72 ਘੰਟਿਆਂ ਦੇ ਵਿੱਚ ਵਿੱਚ ਪਟਿਆਲਾ ਪੁਲਿਸ ਨੇ ਏਟੀਐਮ ਲੁਟੇਰਿਆਂ ਨੂੰ ਕੀਤਾ ਕਾਬੂ 1 ਫਰਵਰੀ ਦੀ ਰਾਤ ਨੂੰ ਤਿੰਨ ਲੁਟੇਰਿਆਂ ਦੇ ਵੱਲੋਂ ਪਟਿਆਲਾ ਦੇ ਵਿੱਚ ਏਟੀਐਮ ਨੂੰ ਬਣਾਇਆ ਸੀ ਆਪਣਾ ਨਿਸ਼ਾਨਾ ਐਸਐਸਪੀ ਪਟਿਆਲਾ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਦਿੱਤੀ ਗਈ ਜਾਣਕਾਰੀ ਖੋਣੇ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਰਾਜੀਤ ਸਿੰਘ ਦਾ ਪਟਿਆਲਾ ਦੇ ਵਿੱਚ 1 ਫਰਵਰੀ ਦੀ ਰਾਤ ਨੂੰ ਤਿੰਨ ਲੁਟੇਰਿਆਂ ਦੇ ਵੱਲੋਂ ਬਾਈ ਨੰਬਰ ਫਾਰਕ ਦੇ ਕੋਲ ਦੱਸਿਆ ਜਾ ਰਿਹਾ ਕਿ ਇੱਕ ਏਟੀਐਮ ਨੂੰ ਆਪਣਾ ਨਿਸ਼ਾਨਾ ਬਣਾਇਆ ਗਿਆ ਸੀ ਅਤੇ ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਉਕਤ ਲੁਟੇਰਿਆਂ ਦੀ ਭਾਲ ਕੀਤੀ ਜਾ ਰਹੀ ਸੀ ਤਾਂ 72 ਘੰਟਿਆਂ ਦੇ ਵਿੱਚ ਵਿੱਚ ਪਟਿਆਲਾ ਪੁਲਿਸ ਨੂੰ ਸਫਲਤਾ ਹਾਸਲ ਹੁੰਦੀ ਆ ਪਟਿਆਲਾ ਪੁਲਿਸ ਦੇ ਵੱਲੋਂ ਤਿੰਨ ਲੁਟੇਰਿਆਂ ਨੂੰ ਆਪਣੀ ਹਿਰਾਸਤ ਦੇ ਵਿੱਚ ਲਿਆ ਜਾਂਦਾ ਹੈ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ ਇਹ ਜਿਹੜੇ ਨਕਾਬ ਪਾਏ ਹੋਏ ਜਿਹੜੇ ਪਟਿਆਲਾ ਪੁਲਿਸ ਦੀ ਹਿਰਾਸਤ ਦੇ ਵਿੱਚ ਤੁਹਾਨੂੰ ਤਿੰਨ ਸ਼ਖਸ ਨਜ਼ਰ ਆ ਰਹੇ ਨੇ ਤਿੰਨ ਨੌਜਵਾਨ ਨਜ਼ਰ ਆ ਰਹੇ ਨੇ ਇਹ ਉਹ ਨੌਜਵਾਨ ਨੇ ਉਹ ਲੁਟੇਰੇ ਨੇ ਜਿਨ੍ਹਾਂ ਦੇ ਵੱਲੋਂ ਇੱਕ ਫਰਵਰੀ ਦੀ ਰਾਤ ਨੂੰ ਪਟਿਆਲਾ ਦੇ ਵਿੱਚ ਏਟੀਐਮ ਲੁੱਟਣ ਦੀ ਕੋਸ਼ਿਸ਼ ਕੀਤੀ ਗਈ ਸੀ ਹਾਲਾਂਕਿ ਇਹਨਾਂ ਦੇ ਕੋਲ ਗ੍ਰਿਫਤਾਰੀ ਦੇ ਸਮੇਂ ਏਟੀਐਮ ਨੂੰ ਪੱਟਣ ਵਾਲੇ ਹਥਿਆਰ ਵੀ ਪਟਿਆਲਾ ਪੁਲਿਸ ਦੇ ਵੱਲੋਂ ਬਰਾਬਰਦ ਕੀਤੇ ਗਏ ਨੇ 1 ਫਰਵਰੀ ਦੀ ਦੇਰ ਰਾਤ ਨੂੰ 24 ਨੰਬਰ ਫਾਟਕ ਜਿਹੜਾ ਸ਼ਹਿਰ ਦਾ ਇੱਕ ਪ੍ਰੋਮਿਨੈਂਟ ਏਰੀਆ ਉੱਤੇ ਦੇਰ ਰਾਤ ਇੱਕ ਏਟਮ ਨੂੰ بڑے ਟੈਕਨੀਕਲ ਅਤੇ ਸੋਫਿਸਟੀਕੇਟਿਡ ਢੰਗ ਨਾਲ ਗੈਸ ਕਟਰਾਂ ਨਾਲ ਤੇ ਅਤਿਆਧੁਨਿਕ ਜਿਹੜੇ ਏਟਮ ਕੱਟਣ ਵਾਲੀ ਮਸ਼ੀਨਾਂ ਦੀਆਂ ਵੀ ਹਾਜ਼ਰ ਕੋਦੇ ਰਹੀ ਕਿ ਏਟਮ ਨੂੰ ਕੱਟਣ ਦੀ ਕੋਸ਼ਿਸ਼ ਕੀਤੀ ਗਈ ਸੀ ਤੇ ਬੜੀ ਮਿਹਨਤ ਨਾਲ ਐਸਪੀਸੀਡੀ ਤੇ ਐਸਪੀਡੀ ਤੇ ਐਸਐਚਓ ਸੈਵਨ ਲਾਈਨਸ ਦੀ ਇੰਜਾਜ ਮਾਡਰਨ ਟਾਊਨ ਦੀ ਟੀਮਾਂ ਨੇ ਦੋ ਦਿਨਾਂ ਚਹੀਏ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਜਿੰਨੇ ਜਿਹੜੇ ਦੋਸ਼ੀ ਸੀਗੇ ਅਰੈਸਟ ਕਰ ਲਏ ਤੇ ਉਹਨਾਂ ਤੋਂ ਗੈਸ ਕਟਾ ਤੇ ਬਾਕੀ ਟੂਲਸ ਜਿਹੜੇ ਏਟੀਐਮ ਨੂੰ ਬੜੀ ਸਫਾਈ ਨਾਲ ਕੱਟ ਕੇ ਤੇ ਉਹਦੇ ਤੋਂ ਕੈਸ਼ ਜੋ ਵੀ ਕਰਨ ਲਈ ਵਰਤੇ ਜਾਂਦੇ ਉਹ ਵੀ ਸਾਰੇ ਰਿਕਵਰ ਹੋ ਗਏ ਇਹਦੇ ਚ ਦੇਖਣ ਵਾਲੀ ਗੱਲ ਇਹ ਆ ਕਿ ਇਹ ਤਿੰਨ ਨੌਜਵਾਨ ਨੇ ਤੇ ਇਹਨਾਂ ਦੀ ਬਹੁਤ ਛੋਟੀ ਉਮਰ ਆ 21 ਸਾਲ ਦੇ ਨੌਜਵਾਨ ਨੇ ਕੁਈ ਐਡਮਿਨ ਪਾਸਾ ਕੋ ਦਸਵੀਂ ਪਾਸਾ ਤੇ ਇਹ ਬੁਢਲਾਡੇ ਦੇ ਸੁਨਾਮ ਦੇ ਮਾਨਸੇ ਰੀਤ ਰਹਿਣ ਵਾਲੇ ਤੇ ਦੂਜੇ ਜ਼ਿਲ੍ਹੇ ਤੋਂ ਜਿੱਥੇ ਆ ਕੇ ਇਹਨਾਂ ਨੇ ਇਸ ਵਾਰਦਾਤ ਨੂੰ ਜਨਮ ਦੇਣ ਦੀ ਕੋਸ਼ਿਸ਼ ਕੀਤੀ ਸੀ ਜਿਹੜੀ ਮੌਕੇ ਦੀ ਪੀਸੀਆ ਟੀਮ ਸੀ ਕੀ ਉਹਦੀ ਮੁਸਤੈਦੀ ਨਾਲ ਇੱਕ ਤੇ ਵਾਰਦਾਤ ਨੂੰ ਟਾਲਿਆ ਜਾ ਸਕਿਆ ਤੇ ਡਿਟੈਕਸ਼ਨ ਬੜੀ ਵਧੀਆ ਕਰਦੇ ਹੋਏ ਇਹ ਇੰਨੇ ਨੌਜਵਾਨ ਜਿਹੜੇ ਆਰੈਸਟ ਕਰ ਲਏ ਤੇ ਇਹਨਾਂ ਤੋਂ ਜਿਹੜੇ ਇਕੁਇਪਮੈਂਟ ਤੇ ਟੂਲ ਲੈਣਾ ਨਹੀਂ ਏਟੀਐਮ ਨੂੰ ਕੱਟਣ ਲਈ ਯੂਜ਼ ਕੀਤੇ ਸੀ ਉਹ ਵੀ ਬਰਾਮਦ ਹੋ ਗਏ ਹੁਣ ਤੱਕ ਦੀ ਤਫਤੀਸ਼ ਇਹਨਾਂ ਮੁੰਡਿਆਂ ਦਾ ਕੋਈ ਕ੍ਰਾਈਮਨਲ ਕਿਸ਼ੋਰਕਣ ਨਹੀਂ ਨਜ਼ਰ ਆਇਆ ਪਰ ਇਹ ਇੱਕ ਤੇ ਅਸੀਂ ਡਿਟੈਕਸ਼ਨ ਤੇ ਕੀਤੀ ਆ ਪਰ ਇਸ ਦੇ ਨਾਲ ਇਹ ਵੀ ਇਹ ਚ ਦੇਖਿਆ ਕਿ ਇੰਨੀ ਛੋਟੀ ਉਮਰ ਦੇ ਮੁੰਡੇ ਜਿਹੜੇ ਆ ਜਿਹੜੇ ਇਹੋ ਜੇ ਇੱਕ ਸੈਂਸਿਟਿਵ ਕ੍ਰਾਈਮ ਨੂੰ ਅੰਜਾਮ ਦੇ ਰਹੇ ਤੇ ਕਿਤਨਾ ਕਿਤੇ ਮੇਰੀ ਪੰਜਾਬ ਦੇ ਸਾਰੇ ਯੂਥ ਨੂੰ ਵੀ ਤੁਹਾਡਾ ਨਾਮ ਇਹ ਮੇਰੀ ਫੀਲ ਹੈ ਕਿ ਆਪਾਂ ਇਹ ਸੋਚਦੇ ਆ ਕਿ ਕ੍ਰਾਈਮ ਕਰਕੇ ਆਪਾਂ ਐਸਕੇਪ ਕਰ ਲਾਂਗੇ ਲਾਉ ਨੂੰ ਪਰ ਲਾ ਐਨਫੋਰਸਮੈਂਟ ਏਜੰਸੀਆਂ ਪਟਿਆਲਾ ਪੁਲਿਸ ਬੜੀ ਮੁਸਤੈਦੀ ਨਾਲ ਹਰੇਕ ਕ੍ਰਾਈਮ ਟ੍ਰੇਸ ਕਰਦੀ ਆਏਗੀ ਤੇ ਜਿਹੜੀ ਵੀ ਯੂਥ ਦੇ ਅੰਦਰ ਦੀ ਐਨਰਜੀ ਹੈਗੀ ਆ ਉਹਨੂੰ ਸਪੋਰਟਸ ਚ ਐਜੂਕੇਸ਼ਨ ਚ ਕੰਪੀਟੀਟਿਵ ਇਗਜ਼ਾਮਾਂ ਚ ਉਹਨੂੰ ਚੈਨਲਾਈਜ਼ ਕੀਤਾ ਜਾਵੇ ਤੇ ਕਿਸੇ ਵੀ ਵੈਬ ਸੀਰੀਜ਼ ਨੂੰ ਇਹਨਾਂ ਕਿਸੇ ਵੀ ਫਿਲਮ ਨੂੰ ਦੇਖ ਕੇ ਕੋਈ ਆਪਣਾ ਕ੍ਰਾਈਮ ਬੋਲ ਜਿਹੜਾ ਰੁਝਾਨ ਨਾ ਕੋਈ ਯੂਥ ਨੂੰ ਘਟਾਉਣਾ ਚਾਹੀਦਾ